ਇੱਥੇ ਡਿੱਗ ਜੂਗਾ ਤੇ ਉੱਥੇ ਡਿੱਗ ਤੇ ਮੇਰੇ ਪੈ ਜਿਓ, ਹੈਨਾ?
ਤੈਨੂੰ ਕੋਈ ਮੈਂ ਕਰ।
ਹਾਏ ਰੱਬਾ।
ਚੰਨੀ ਦਾ ਮੂੰਹ
ਲੋਕਾਂ ਨੇ ਕਹਿਣਾ ਵੇਖ ਕਿੱਦਾਂ ਸਮਝਾਉਣ।
ਮੱਤਾਂ ਦੇਣ ਡਈਆਂ, ਲੋਕਾਂ ਨੇ ਕਹਿਣਾ ਸਹੁਰੇ ਨੂੰ ਮੱਤਾਂ ਦੇ ਵੀ ਇਦਾਂ ਮਰੀਂ ਆਂਦੀ। ਜੇ ਨਾ ਚੰਗੀ ਤਰ੍ਹਾਂ ਮਰਿਆ ਜਾਊ ਤੇ ਇਦਾਂ ਉਹ ਮਰੀਂ।
ਇੱਕ ਗਲਤੀ ਹੋ ਗਈ ਆ, ਅੰਕਲ ਜੁੱਤੀ ਲਾਹੁਣ ਡਿਆ ਪਿਆ।
ਇਹ ਤਾਂ ਦੇਖਦੀ ਆ।
ਅੱਜ ਨਾਲਾ ਵੀ ਨਹੀਂ ਕੱਢਿਆ ਪੂਜਾ।
ਨਾ, ਨਾਲਾ ਕੱਢਿਆ ਨਾ। ਬਾਕੀ ਅੰਕਲ, ਬਾਕੀ ਨਾ ਤੁਸੀਂ ਅੱਧਾ ਥੱਲੇ ਹੀ ਹੋਵੇ ਨਾ, ਅੱਧਾ ਤੁਸੀਂ ਇਹ ਪੂਰਾ ਸਟ੍ਰੇਟ ਹੋ ਕੇ ਡਿੱਗਣ ਦੇ। ਲੱਤਾਂ ਥੱਲੇ ਰਹਿਣ, ਜੁੱਤੀ ਲਾਹੁਣ ਦੀ ਲੋੜ ਨਹੀਂ ਹੈਗੀ।
ਜੁੱਤੀ ਲਾਹ ਤੀ ਇਹਨੇ?
ਹਾਂ।
ਪਰ ਤੁਸੀਂ ਕਰ ਲਓ ਥੋੜਾ ਜਿਹਾ ਵਧੀਆ ਜਿਹਾ।
ਚਲੋ ਫੇਰ ਕਰ ਲਈਏ।
ਆ ਜਾ ਸਾਹਮਣੇ ਕੈਮਰੇ, ਦੱਸ ਦੇ ਕਿੱਦਾਂ ਕਰਨਾ।
ਨਹੀਂ ਚੱਲ, ਮਰਨ ਦਾ ਵੀ ਬੜਾ ਤਰੀਕਾ ਹੁੰਦਾ। ਮੈਂ ਤੁਹਾਨੂੰ ਦੱਸਾਂ ਮਾੜਾ ਜਿਹਾ, ਅੰਕਲ ਜੀ ਦੱਸਿਓ। ਅੱਜ ਮੈਂ ਮੂੰਹ ਧੋ ਕੇ ਠੰਡੇ ਪਾਣੀ।
ਯਾਰ ਠੰਡੇ ਪਾਣੀ ਨੇ ਤੂੰ ਮਰ ਕੇ ਦੱਸ।
ਤੂੰ ਮਰ ਕੇ ਦੱਸ।
ਠੰਡੇ ਪਾਣੀ ਨਾਲ ਮਰ ਕੇ।
ਇਹਨੇ ਮਰਨਾ ਵੀ ਨਹੀਂ ਸਾਲਾ ਆਉਂਦਾ।
ਮਰਨਾ ਕਿਹੜਾ ਸੌਖਾ।
ਏਦਾਂ ਤੇ ਕਰ ਲਿਆ, ਹੋਰ ਮੈਂ ਦੱਸ ਕਿੱਦਾਂ ਕਰਾਂ? ਓ ਤੁਹਾਡੇ।
ਸਿਰ ਨਾ ਬਣਾ ਲਈਂ ਮਗਰੋਂ।
ਏਦਾਂ ਕਰ ਲਓ, ਉੱਥੇ ਤੇ ਹੋਰ ਆਏ ਭਾਈ। ਡੰਡਾ।
ਕੋਈ ਨਹੀਂ।
ਤੂੰ ਜਵਾਨ ਜਹਾਨ ਹੈਗੀ, ਬੁੱਢੇ ਦਾ ਚੂਲਾ ਚਾਲਾ ਟੁੱਟ ਗਿਆ ਨਾ, ਡਾਕਟਰ ਨੇ ਮੁੜ ਕੇ ਹੱਥ ਨਹੀਂ ਪਾਉਣਾ।
ਖਾਧੀ ਘੜੀ ਤੇ ਮੰਜਾ ਨਾ ਟੁੱਟ ਜੇ।
ਨਹੀਂ ਟੁੱਟਦਾ।
ਅੰਕਲ ਇੱਧਰ ਹੀ ਡਿੱਗੇ ਹੋਏ, ਇੱਥੇ ਚੱਪਲ ਚੁੱਪਲ ਨਾ ਲਾਇਓ। ਅੱਧੇ ਪੈਰ ਥੱਲੇ
ਨਾ। ਕੀਤਾ ਬੜਾ ਵਧੀਆ ਵਾ, ਬੜਾ ਵਧੀਆ ਕੀਤਾ।
ਕੀਤਾ ਵਧੀਆ, ਪਰ ਜੁੱਤੀ ਨਾ ਲਾਇਓ।
ਇੱਕ ਜਾਣੀ ਸਹੁਰੇ ਨੂੰ ਮਰਨ ਬਾਰੇ ਦੱਸਣ ਡਈ ਆ ਵੀ ਇਦਾਂ ਮਰਨਾ ਤੇ
ਆਂਦੀ ਵੀ ਵੀਡੀਓ ਮੈਂ ਬਣਾਉਂਦੀ ਤੇਰੀ।
ਤੇ ਦੂਜੀ ਆਂਦੀ ਆ ਵੀ ਮੈਂ ਪਹਿਲਾਂ ਫੇਰ ਛੇ ਛੇਤੀ ਫੋਨ ਵੇਖ ਲਾਂ, ਮੁੜ ਕੇ ਕੀ ਪਤਾ ਰੋਇਆ ਜਾਣਾ ਕਿ ਨਹੀਂ ਫੋਨ ਵੇਖਿਆ। ਅੱਛਾ, ਮੈਂ ਸ਼ਾਇਦ ਵੀ ਮੁੜ ਕੇ ਫੋਨ ਨਹੀਂ ਵੇਖਿਆ ਜਾਣਾ ਵੀ ਰੋਣ ਡੈ ਪੈਣਾ ਬੁੱਢੇ ਨੂੰ। ਆ ਜੂਗਾ ਰੋਣ ਤੁਹਾਨੂੰ? ਹੈਂ?
ਮੈਨੂੰ ਆਉਣਾ ਨਹੀਂ।
ਹਾਏ, ਤੇ ਫੇਰ ਹੁਣ ਲੋਕ ਇਲਾਜ ਹੀ ਕਰ ਲਿਓ।
ਔਖਾ ਹੀ ਉਹ ਕਰੂੰਗੀ ਹੁਣ, ਕੀ ਕਰਨਾ।
ਜਿੱਦਾਂ ਬਾਪੂ ਮਾਰਦਾ ਚੀਕਾਂ, ਉਦਾਂ ਹੀ ਤੂੰ ਮਾਰੀ ਜਾਵੀਂ। ਚੱਲ, ਜਿਹਦਾ ਪਿਓ ਮਰਨਾ, ਉਹ ਤੇ ਰੋਊਗਾ ਹੀ ਨਾ।
ਮੈਨੂੰ ਤੇ ਵੇਖ ਕੇ ਦੁੱਖ ਹੋਣ ਡਿਆ।
ਹੈਂ?
ਵੇਖ ਕੇ ਦੁੱਖ ਹੋਣ ਡਿਆ ਮੈਨੂੰ।
ਤੇ ਆਹ ਬੁੱਢਿਆਂ ਦੀ ਹਾਲਤ ਵਾ।
ਹੁਣ ਡਿਆ ਨੂੰ ਰੋਣਾ ਨਹੀਂ ਆਉਣਾ ਪਰ।
ਰੋਣਾ ਨਹੀਂ ਆਉਣਾ ਆਂਹਦੀ।
ਬਹੁਤ ਰੋਣਾ ਆਉਂਦਾ ਏਦਾਂ ਕਿ ਮੈਂ ਵੇਖਾਂ ਨਾ। ਮੈਂ ਰਿਐਲਿਟੀ 'ਚ ਵੀ ਸੀਨ 'ਚ ਰੋ ਸਕਦਾ।
ਸਹੀ।
ਕਿਉਂਕਿ ਮੇਰੇ ਅੰਦਰ ਇੱਕ ਦਿਲ ਵਾ।
ਤੇਰੇ ਅੰਦਰ ਦਿਲ ਤੇ ਦੂਜਿਆਂ ਦੇ ਅੰਦਰ ਦਿਲ ਤੋਂ ਬਾਹਰ ਆ ਦੂਜੇ। ਦੂਜੇ ਦਿਲ ਤੋਂ ਬਾਹਰ ਵਾ ਹਨਾ। ਇਹਦਾ ਦਿਲ ਵੀ ਤੇਰੇ ਕੋਲ ਹੀ ਆ।
ਹੈਂ ਮਾਮੀ ਜੀ?
ਹਾਂ।
ਡਾਇਲੋਗ, ਸਾਡਾ ਦਿਲ ਰੋਂਦਾ ਵਾ, ਅੱਖਾਂ ਨਹੀਂ ਰੋਂਦੀਆਂ, ਆਵਾਜ਼ ਨਹੀਂ ਰੋਂਦੀ ਹੋਣੀ।
ਸਾਡਾ ਸਭ ਕੁਝ ਰੋਂਦਾ ਵਾ।
ਹਰ ਕੋਈ, ਸਾਡਾ ਸਭ ਕੁਝ ਰੋਂਦਾ ਵਾ।
ਦਿਲ ਵੀ, ਅੱਖਾਂ ਵੀ।
ਦਿਲ, ਅੱਖਾਂ, ਲੀਵਰ, ਜੋ ਵੀ ਕਿਡਨੀਆਂ ਕੁਡਨੀਆਂ।
ਕਿਉਂਕਿ ਪਿਓ ਦਾ ਦੁੱਖ ਕੀ ਹੁੰਦਾ ਮੈਨੂੰ ਪਤਾ ਵਾ।
ਹੈਂ?
ਪਿਓ ਦਾ ਦੁੱਖ ਕੀ ਹੁੰਦਾ ਮੈਨੂੰ ਪਤਾ, ਕਿਉਂਕਿ ਪਾਪਾ ਨਹੀਂ ਨਾ ਹੈਗੇ।
ਹਾਂ, ਹਾਂ।
ਆ ਨਾ ਕਰ ਬੁੱਢਿਆ ਏਦਾਂ।
ਆ ਜਾਓ, ਆ ਜਾਓ ਹੁਣ, ਇੰਨਾ ਚਿਰ ਨਾ ਲਾਓ।
ਹਾਏ ਪਾਪਾ।
ਠੇਡਾ ਖਾ ਕੇ ਤਾਂ ਏਦਾਂ ਪਿਆ ਵਾ ਹਨਾ, ਤੇ ਤੁਸੀਂ ਐਨਕ ਨਹੀਂ ਬਣਾ ਕੇ ਦਿੱਤੀ, ਤੁਸੀਂ ਅੱਗੋਂ ਉਹਨਾਂ ਬਹਿਸਣ ਲੱਗ ਜਾਓ ਹਨਾ, ਵੀ ਐਡੀ ਛੇਤੀ ਇਹਨੂੰ ਕੀ ਹੋ ਜਾਣਾ ਸੀਗਾ ਨਾ, ਜਾਂ ਫਿਰ ਤੁਸੀਂ ਕਹਿ ਦਿਓ ਕਿ ਇਹ ਵੀ ਪੂਰਾ ਹੋ ਗਿਆ, ਉਹ ਫਿਰ ਮੰਨੇ ਨਾ ਹਨਾ, ਫਿਰ ਇੱਥੇ ਵੀਰ ਆ ਜਾਏ, ਮਤਲਬ ਤੁਹਾਡੀ ਤਿੰਨਾਂ ਦੀ ਇੱਕ ਚੰਗੀ ਬਹਿਸ ਬਸਈਆ ਹੋ ਜੇ।
ਬਹਿਸ ਬਸਈਆ ਤੇ ਹੁਣ ਜਿੱਦਾਂ ਮੁੱਕਾ
ਵਾ। ਮੁੱਕਾ ਵੀ ਆ, ਹੁਣ ਫਿਰ ਬਾਅਦ ਵਿੱਚ ਤੁਸੀਂ ਵੀ ਸਲਾਹ ਕਰੋ ਤਿੰਨੇ ਜਣੇ ਵੀ ਚੁੱਪ ਕੇ ਤੇ ਹੁਣ ਅੰਦਰ ਲੈ ਜਾਈਏ ਇਹਨੂੰ, ਇੱਥੇ ਜੇ ਕੋਈ ਆ ਗਿਆ, ਇੱਧਰ ਉੱਧਰ ਵੇਖੋ, ਜੇ ਕੋਈ ਆ ਗਿਆ ਤੇ ਬੇਇੱਜ਼ਤੀ ਬੜੀ ਹੋ ਜਾਣੀ ਆ। ਅਜੇ ਤੇ ਕਿਸੇ ਨੂੰ ਪਤਾ ਨਹੀਂ ਆ ਵੀ ਕਿੱਥੇ ਮੁੱਕਾ ਵਾ ਹਨਾ। ਹੁਣ ਤੇ ਅਸੀਂ ਜੋ ਕਵਾਂਗੇ ਤੇ ਉਹੀ ਸੱਚ ਹੋਣਾ ਵਾ ਵੀ ਕਿੱਥੇ ਮੁੱਕਾ ਨਾ। ਤਿੰਨੇ ਪਹਿਲਾਂ ਬਹਿਸ ਬਸਈਆ ਕਰ ਲਓ, ਫਿਰ ਇੱਕ ਜਣਾ ਵਿੱਚੋਂ ਤੁਹਾਡੇ ਚੋਂ ਕਵੇ ਵੀ ਲੜੋ ਨਾ, ਇਹ ਲੜਨ ਦਾ ਟਾਈਮ ਨਹੀਂ ਆ ਹਨਾ, ਇਹ ਵੇਲਾ ਤੁਸੀਂ ਕਹੋ ਇਹ, ਠੀਕ ਆ, ਦੋਵੇਂ ਭਰਾ ਆਪਸ ਵਿੱਚ ਬਹਿਸੀ ਜਾਣਗੇ ਨਾ, ਵੀ ਫਿਰ ਵੀ ਦੁੱਖ ਤੇ ਇਹਨਾਂ ਨੂੰ ਜ਼ਿਆਦਾ ਲੱਗਣਾ ਵਾ, ਜਿਨ੍ਹਾਂ ਦਾ ਪਿਓ ਵਾ।
ਮੈਂ ਕਹੂੰਗਾ ਨਾ ਰੌਲਾ ਪਾਓ ਹੁਣ।
ਫੇਰ ਪਤਾ ਕੀ ਕਰਨਾ?
ਫਿਰ ਤੁਸੀਂ ਕਹੋ, ਬਸ ਕਰੋ ਦੋਵੇਂ ਜਣੇ।
ਉਹ ਤੂੰ ਮਰਿਆ, ਤੂੰ ਚੁੱਪ ਕਰ ਜਾ।
ਚੁੱਪ ਕਰੋ ਦੋਵੇਂ ਜਣੇ। ਤੇ
ਉਹ ਗੱਲ ਕਹਿ, ਮੁਰਦਾ ਬੋਲੇ ਕਫ਼ਨ ਵਾਲੇ।
ਉਹ ਗੱਲ ਨਾ ਕਰਦੀਂ ਕਿਤੇ। ਮਸਾਂ ਉਹਨਾਂ ਦਾ ਵਿਹੜਾ ਵਿਹਲਾ ਹੋਣਾ, ਤੂੰ ਫੇਰ ਜੀ ਪਿਆ ਵਿੱਚੋਂ ਹੀ।
ਮੈਂ ਨਹੀਂ ਕਹਿਣਾ ਵੀ ਨਹੀਂ ਮਰਿਆ ਨਹੀਂ ਆ, ਇਹਨੂੰ ਕੁੱਖ ਨਹੀਂ ਹੋਇਆ। ਕੁੱਖ ਨਹੀਂ ਹੋਇਆ تے علاج کرائیے نا۔ چلو، اینے چر نوں ویر نے آ جانا وا کہ کی رولا پایا وا کڈی اچی اچی، میں اوتھوں سن کے آیا واں تہاڈا رولا، ہے نا۔ تے فیر ویر کہو، فیر تسیں کہو وی باپو پورا ہو گیا وا، سواس ہے نا تیاگ تے آ، ਤੇ ایہہ مندا نہیں۔
ہے نا، تسیں فیر ایداں دا باپو نے ایدھر پورا
فیر تسیں نبضاں نبضاں
تسیں فیر ایداں نک نُک ویکھیو وی نہیں باپو تے سچی ہے نا، فیر رو لیو تھوڑا جیہا۔ فیر منجوت تہاڈے نال لڑوگا وی کہیا سیگا عینک کر لو، ہے نا۔ فیر تسیں دیدی، تسیں جیہڑی ہے نا عینک لاہ کے تے فیر مطلب وی اوہنوں کر لینا وا، ہے نا، وی عینک لاہ کے تے تسیں ایداں مار لیو چک کے تانہہ نوں، وی بھوگ نہ پاؤ تانہہ نوں، اوداں جے چکنا بھلا جی چونک۔
عینک دا بھوگ ہی نہ پاؤ۔
نہیں، عینک لاہ لاں گے۔
نہیں، ایداں سٹن تے پتا لگ ہی جانا وی میں سٹن ڈئی آں۔
آہو، ٹھیک آ، وی ایہدا مکاؤ بھوگ، ہن ویلا سانبھو، دوویں جنے آپس چ لڑو نہ۔
اٹیک ہو گیا۔
آہو، تے جدوں میں کہوں گی، "ہائے باپو نوں اٹیک ہو گیا،" اودوں ماتا نوں سن جوگی وی اٹیک ہو گیا، اٹیک ہو گیا۔ فیر ماتا اوتھوں ترو گی، آؤگی، جدوں فیر ایہدے منجے لاگے آؤنا وا، فیر ماتا دا وی
ماتا دا وی ٹینٹاں نبیڑ دینا کم۔
ہاں۔ اوہ کہندے اسیں رونا نہیں اک دوجے نوں، میں دوویں فیر
میں بہت ویڈیو چ روئی آں ساریاں چ، میں نہیں ہن رونا ایہنوں۔ تے نہ ایہہ رووے مینوں۔ اوہ آہندا ایہنوں مار دیو پہلاں، میں نہیں رونا۔ میں کہیا مینوں مار دیو، ایہہ رووے۔
دوسری ویڈیو دے وچ اوہ باپو ریڑھیا وا، اوہ وی اینڈ تے آ نا ہن نویں موڑ والی۔ اوہ تے اوہنوں ریڑھیا وا، جیہڑا امن دا ڈیڈی بنیا سی۔
صاحب دے تائے نوں، صاحب دے تائے نوں۔
ایدھر ایہہ ریڑھدے۔
تے میں تسیں کہہ دیو وی ہنساں دی جوڑی بنی سی، اج ایہہ سچ دی جوੜੀ بن گئی آ۔ جدوں اکٹھے بڈھی بندہ مردے، اوہنوں سچ دی جوڑی کہہ دیندے آ۔
پیار نبھا گئے آ۔ پیار توڑ نبھا گئے آ۔
اپنا پیار توڑ نبھا گئے۔
چلو جی، پہلوان جی بناؤ۔
باپو جی، اجے نہیں توڑ نبھایا۔
منجوت، اک ہن مائیک تسیں لا لو۔
اجے میں تہاڈے نال واں، ٹینشن نہ لو، اجے توڑ نہیں نبھایا، ایہہ تسیں ایکٹ کرن ڈئے جے۔ اٹھ بڈھیا۔
باپو نے اگے بڑا وڈا ڈھڈ کڈھیا اپنے اگے۔ بڑا وڈا ڈھڈ کڈھ کے
سانوں آیا ٹھارن۔
ڈھڈ ہی پھٹیا ہوؤ فیر۔
ایڈا نہیں سینٹر کر دینا۔
ٹھیک ہو، باپو کداں پیا وا؟
آہ ویکھ لو ہن تہاڈے سامنے وی باپو مریا نہیں، رگھبیر نے کٹ کٹ ماریا وا، گل کاہدی آ۔ منپریت، باپو مریا نہیں، رگھبیر نے کٹ کٹ ماریا ڈانگاں نال۔
مارے نوں جوایا ڈانگاں نے۔
اچھا۔
پروف آ وچ۔
جیندا کر دتا۔
جیندا کیتا ایہنوں۔
ٹھیک آ جی۔
ہن ایداں ہی گیا۔ چلو کوئی نہیں، نا دھیان دے۔ سمجھیا توں فیر ایداں روویں، ہائے میرا دادو، دادو، ہے نا؟ کیونکہ بعد وچ تسیں ساڈے کول بدلے لینے آ۔
آہو، ہولی جیہی رون لگ پئے۔
باپو۔ تیرا دادا نہیں رہیا۔
ਆਹ ਕੀ ਕਰਦਾ?
ਇਹ ਤੂੰ ਉਹਦਾ ਢਿੱਡ ਫਟਾ ਦੇਣਾ।
ਆਹ ਬਦੋ ਬਦੀ ਦੇ ਮਾਰ।
ਆ ਸਹੀ ਆ ਗਿਆ ਮੈਨੂੰ ਵੀ। ਸਮਰੀਤ ਡਰ ਗਈ ਆ ਕੇ? ਸਮਰੀਤ ਡਰ ਗਈ ਆ, ਤਾਂ ਕਰਕੇ ਭੱਜ ਗਈ ਆ।
ਸੀਨ ਬੜਾ ਵਧੀਆ ਹੋਇਆ ਸੀ।
ਤੂੰ ਕਿ ਸਭ ਕਹਿ ਹੀ ਦੇਣਾ ਸੀ, ਓਦਾਂ ਤਾਂ ਮੈਂ ਮਰਿਆ ਨਹੀਂ, ਏਦਾਂ ਤੁਸੀਂ ਭਾਵੇਂ ਹੁਣ ਮਾਰ ਦੋ ਮੈਨੂੰ।
ਮੈਂ ਅੱਗੇ ਤੇ ਆਖਣਾ ਵੀ ਓਦਾਂ ਮੈਂ ਮਰ।
ਨਹੀਂ, ਤੂੰ ਫਿਰ ਕਹਿ ਦੇਣਾ ਸੀ ਨਾਲ, ਮਾਈ ਨੂੰ ਕਿਉਂ ਨਹੀਂ ਖੜਿਆ, ਪਾਪਾ ਕੱਲਾ ਚਲ ਗਿਆ ਵਾ।
ਨਹੀਂ ਨਾ, ਤੇ ਲੋਕਾਂ ਨੇ ਕਹਿਣਾ ਵੇਖ ਕਿੱਡੇ ਔਂਤਰੇ ਆ।
ਨਹੀਂ, ਕਹਿ ਦਿਓ ਪਾਪਾ ਕੱਲਾ ਹੀ ਚਲ ਗਿਆ, ਮੈਨੂੰ ਵੀ ਨਾ।
ਨਹੀਂ, ਤੂੰ ਆਖੀਂ।
ਉਹ ਮੈਂ ਗਾੜੀ ਗੱਲ ਕਰੀ, ਮੈਂ ਪਹਿਲਾਂ ਟੋਕ।
ਉਹ ਪਹਿਲਾਂ ਟੋਕਦਾ ਸਾ, ਤੂੰ ਆਖੀਂ ਪਾਪਾ ਕੱਲਾ ਹੀ ਚਲ ਗਿਆ, ਮੈਨੂੰ ਵੀ ਲੈ ਜਾਂਦਾ ਨਾਲ, ਤਾਂ ਬਲਜੀਤ ਤੈਨੂੰ ਪੈ ਜੂਗੀ ਗਾੜੀਓਂ।
ਵਾਹਿਗੁਰੂ ਬੋਲ।
ਵਾਹਿਗੁਰੂ ਬੋਲ।
ਇਹਨਾਂ ਨੇ ਤਾਂ ਜਾਣ ਦਾ ਵੇਲਾ ਸੀਗਾ, ਇਹਨਾਂ ਨੇ ਤਾਂ ਜਾਣਾ ਵਾ, ਤੇ ਤੂੰ ਕਿਉਂ ਏਦਾਂ ਆਖਣ ਡਿਆ ਵਾ?
ਨਾ ਪਾਪਾ,
ਓਏ ਯਾਰ, ਆਹ ਗੱਲ ਚੰਗੀ ਨਹੀਂ ਲੱਗਣੀ। ਲੋਕਾਂ ਨੇ ਕਹਿਣਾ ਇਹਨਾਂ ਦੇ ਜਾਣ ਦਾ ਵੇਲਾ।
ਆਹ ਤਾਂ ਵੇਲਾ ਸੀਗਾ।
ਭਾਲਦੀ ਆ। ਨਹੀਂ ਯਾਰ।
ਅੱਗੇ ਤੈਨੂੰ ਥੋੜਾ ਕੁ ਹੁੰਦਾ ਰਿਹਾ ਵਾ।
ਨਹੀਂ, ਉਹ
ਚੁੱਪ ਕਰ।
ਚਲੋ।
ਏ ਸਟਾਰਟ।
ਪਾਪਾ ਉੱਠ, ਪਾਪਾ ਉੱਠ।
ਬਾਪੂ, ਪਾਪਾ। ਉਹ ਹੁਣ ਪਾਪਾ ਚੰਗਾ ਭਲਾ ਸੀ।
ਪਾਪਾ।
ਪਾਪਾ।
ਤੁਸੀਂ ਮਾਰਿਆ ਪਾਪੇ ਨੂੰ, ਪਾਪੇ ਐਨਕ ਪਵਾਈ ਨਹੀਂ, ਡਰਾ ਕੇ ਨਾ ਚਾਹੀਦਾ, ਨਾ ਮਰਦਾ।
ਮਰਨੇ, ਮੈਂ ਇੱਥੋਂ ਫੇਰਾ ਮਾਰ ਕੇ ਇੱਥੇ ਬੈਠਾ, ਚੰਗਾ ਭਲਾ ਸੀ।
ਹੁਣ ਸਾਡਾ ਨਾਂ ਲਾ ਦੇ, ਤੁਹਾਡਾ ਭਲਾ ਕੋਈ ਕਸੂਰ ਨਹੀਂ ਹੈ ਨਾ ਭਲਾ। ਜੇ ਤੁਸੀਂ ਵੇਖੇ ਤਾਂ ਤੁਸੀਂ ਪਵਾ ਦਿੰਦੇ ਆ।
ਮੈਂ ਕਿੰਨੀ ਵਾਰੀ ਕਿਹਾ ਇਹਨੂੰ ਪਵਾ ਲਓ, ਪਵਾ ਲਓ, ਪਵਾ ਲਓ ਉਹਨੂੰ।
ਪਾਪਾ, ਕਿੱਡਾ ਚੰਗਾ ਸੀ ਪਾਪਾ ਸਾਡਾ।
ਤੈਨੂੰ ਤੇਰਾ ਦਾਦੂ ਨਹੀਂ ਰਿਹਾ।
ਪਾਪਾ।
ਹਾਂ ਪੁੱਤ।
ਤੁਸੀਂ ਸਾਰੇ ਰੋਈ ਜਾਂਦੇ, ਤੁਹਾਨੂੰ ਤਾਂ ਉੱਠਣ ਹੀ ਨਹੀਂ ਡੇ, ਹੁਣ ਇੰਨੀਆਂ ਆਵਾਜ਼ਾਂ ਮਾਰੀਆਂ ਇਹਨਾਂ ਨੂੰ।
ਪੁੱਤ, ਜਿਹੜੇ ਮਰ ਜਾਂਦੇ ਨਾ, ਉਹ ਨਹੀਂ ਉੱਠਦੇ ਹੁੰਦੇ। ਇਹ ਮਰ ਗਏ ਆ।
ਦਾਦੂ।
ਨਾ ਰੋ ਮੇਰਾ ਪੁੱਤ, ਨਾ ਰੋ।
ਵੀਰ, ਮੰਮੀ ਨੂੰ ਕਿੱਦਾਂ ਦੱਸਾਂਗੇ ਹੁਣ? ਹਾਏ, ਮੰਮੀ ਦੇ ਅੱਗੇ ਨੀ ਦੁੱਖ ਜਰਨ ਜੋਗੀ ਹੈਗੀ, ਤੁਹਾਨੂੰ ਪਤਾ ਤਾਂ ਹੈਗਾ, ਉਹ ਝੂਲਦੀ ਫਿਰਦੀ ਆ।
ਮੈਂ ਮਨਪ੍ਰੀਤ ਨੂੰ ਦੱਸਦਾ ਜਾ ਕੇ।
ਮੰਜਾ ਲੈ ਜੀ ਅੰਦਰ।
ਚੱਲ ਮੈਂ ਲਿਆਉਣਾ, ਫਿਰ ਕਰਦੇ ਆ।
ਹਾਏ ਪਾਪਾ।
ਓਏ ਪਾਪਾ ਤੇ ਓਦਾਂ ਬਾਪੂ ਬਾਪੂ ਕਰਦੇ ਸੀ। ਪਾਪੇ ਨੇ ਗੋਡੇ ਖੜੇ ਕਰ ਲਏ ਹੁਣ।
ਆਈ ਦਾ ਚੱਕਣਾ ਤੇ ਮੁੜ ਕੇ ਅੰਦਰ ਕਰ ਲਾਂਗੇ।
ਆਹੋ ਚੱਲ ਫਿਰ ਮਾਤਾ।
ਪਾਪਾ, ਤੂੰ ਤੇ ਗੋਡੇ ਖੜੇ ਕਰ ਲਏ ਆ।
ਆਉਂਦੀ ਹੈ ਤੂੰ।
ਮਾਤਾ ਨਾਲ ਆਉਂਦੀ ਆ ਕਿ।
ਉਹਦੇ ਕੋਲ ਸੀਨ ਕਰਾਓ ਸਾਰੇ ਇਕੱਠੇ।
ਜਾਂ ਫਿਰ ਮੈਂ ਮਾਤਾ ਨੂੰ ਇਦਾਂ ਨਾਲ ਲੈ ਲੈ ਕੇ ਆਉਣੀ ਆ, ਤੁਸੀਂ ਫਿਰ ਆਇਓ ਰੋਂਦੇ ਰੋਂਦੇ।
ਤੇ ਮਾਤਾ ਵੀ ਇੱਥੇ ਵੀ।
ਕਿਸੇ ਵੇਖਣ ਵਾਲੇ ਨੇ ਨਹੀਂ ਆਉਣਾ, ਕਹਾਣੀ ਖਤਮ ਆ। ਹੁਣ ਸ਼ੀਸ਼ਾ ਵੇਖ ਵੇਖ ਕੇ ਨਾ ਪਰਨੇ ਬੰਨੋ, ਗੱਡੀਆਂ 'ਚ ਬਹਿਣ ਦਾ ਨਾ ਸੋਚੋ।
ਐਸੇ ਗੱਡੀ ਖੜਨਾ ਬਾਪੂ ਤੈਨੂੰ।
ਮੜੀਆਂ ਦੂਰ ਵਾ, ਮੜੀਆਂ ਪਿੰਡ ਵਾ।
ਪਿੰਡ ਵਾ।
ਆਹੋ, ਇਹ ਤਾਂ ਗੱਲ ਹੈ ਵਾ। ਇੱਕ ਤੇ ਉਦਾਂ ਬੜਾ ਭਾਰਾ ਤੇ ਇੱਕ ਤੇ ਮੁਰਦਾ ਚੁੱਕਣਾ ਬਹੁਤ ਜ਼ਿਆਦਾ ਔਖਾ ਹੁੰਦਾ।
ਚੁੱਕੀ ਹੋਵੇ ਕੀ ਬਣਨ ਦੇ।